ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਹੈ ਫ फेब्रुवारी ਚ ਆਉਣ ਦਾ ਸਰ ਅੱभी ਟਾਈਮ ਹੈ ਕਿਸਾਨਾਂ ਨਾਲ ਗੱਲ ਕਰ ਲਓ ਕਿਸਾਨਾਂ ਨਾਲ ਗੱਲ ਕਰ ਲਓ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ ਪ੍ਰਾਈਮ ਮਿੰਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆ ਨਹੀਂ ਮੇਰੀ ਕੋਈ ਤਪੱਸਿਆ ਵਿੱਚ ਕਮੀ ਰਹੀਗੀ ਹੋਗੀ ਜੋ ਇਹ ਬਿੱਲ ਵਾਪਸ ਲੈਣੇ ਪੜ ਰਹੇ ਹਨ ਮਾਰਾ ਸਾਨੂੰ ਕਿਸਾਨਾਂ ਲਾਂਬਾ ਨਾ ਦੇ ਦੇਣ ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸਾਂਭਿਆ ਜਾਵੇ ਉਹ ਨੀ ਸਰ ਵੀ ਠੰਡ ਚਰੇ ਬੈਠਣ ਤੇ ਆਪਾਂ ਉਹਨਾਂ ਦੀ ਸ਼ਹਾਦਤਾਂ ਹੋਣ ਦੀਏ ਉਹਦਾ ਕੋਈ ਫਰਕ ਨਹੀਂ ਕਿਸਾਨਾਂ ਨਾਲ ਜਾਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜਿਆਦਾ ਜਿਆਦਾ ਗੱਲ ਕਰਨ ਜੋ ਵੀ ਉਹਨਾਂ ਨੂੰ ਚਾਹੀਦਾ ਉਹਨਾਂ ਨਾਲ ਉਹਨਾਂ ਦਾ ਸ਼੍ਰੀਮਤੀ ਜੀ ਨਵਦੀਪ ਜੀ ਇਹ ਸਰ ਮੌਕਾ ਏ ਫੇਰ ਨਾ ਕਿਉ ਫੇਰ ਨਾ ਕਿਉ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੀ ਸਾਰੇ ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ ਸਰ ਪਹਿਲਾਂ ਬਾਰਡਰ ਤੇ ਅਸੀਂ ਬਹੁਤ ਔਖੇ ਆ ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ ਕਿ ਬਾਰ ਬਾਰ ਮੌਕੇ ਨਹੀਂ ਆਉਂਦੇ ਕਦੇ ਪਿੱਛੇ ਹਟਿਆ ਪੰਜਾਬ ਜਾਨਾਂ ਦੇਣੋ ਸਰ ਕਦੇ ਠੱਡ ਪਰਨੋ ਅੱਜ ਜੇ ਸਾਨੂੰ ਲੋੜ ਪੈ ਗਈ ਤਾ ਅੱਜ ਦੇਸ਼ ਸਾਡੇ ਨਾਲ ਖੜੇ ਟੀਮ ਕੋ ہمارے ਮੰਤਰੀوں کو پنجاب میں ਜਾ ਕੇ ان سے 13 سے پہلے ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ ਇੰਤਜ਼ਾਰੇ ਹੋਣਗੇ ਸਰ ਗੱਲ ਕਿੱਡੀ ਕਾ ਆਪਾਂ ਕਹੀ ਰਹੇ ਆ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ ਇਨਕਮ ਪਹਿਲਾਂ ਪਤਾ ਲਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦਿਓ ਕੋਈ ਗੱਲ ਨਹੀਂ ਕਰਜ਼ਾ ਆਪਾਂ ਮਾਫ਼ ਕਰ ਦਈਏ ਸਰਕਾਰ ਚਾਹੇ ਐਨਡੀਏ ਦੀ ਕਿਸਾਨ ਤਾਂ ਸਾਰੀਆਂ ਪਾਰਟੀਆਂ ਚ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨੇ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਉਹ ਮਾਫ਼ ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਥੋੜੀ ਗੱਲ ਕਰਨੀਏ ਸਾਨੂੰ ਇਹ 'ਚ ਕੋਈ ਨਹੀਂ ਵੋਟਾਂ ਦੀ ਸਾਰੇ ਚਾਹੇ ਕੋਈ ਸਿੱਖ ਹੋਵੇ ਕੋਈ ਹਿੰਦੂ ਹੋਵੇ ਸਭ ਨੇ ਅਸਰ ਖੁਸ਼ੀ ਬਣਾਈਆ RAM ਮੰਦਰ ਬਣਿਆ ਮੈਂ ਸਮਝਦਾ ਪੰਜਾਬ 'ਚ ਹਿੰਦੂ ਸਿੱਖ ਸਭ ਨੇ ਇਕੱਠੇ ਹੋ ਕੇ ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ ਜੇਕਰ ਸ਼੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਨਾ ਮੰਦਰ ਹੁੰਦੇ ਨਾ ਗੈਤਰੀ ਮੰਤਰ ਹੁੰਦਾ ਨਾ ਗੁਰਦੁਆਰੇ ਹੁੰਦੇ ਨਾ ਆਸਾ ਦੀ ਵਾਰ ਹੁੰਦੀ ਮੁਗਲ ਰਾਜ ਦੀਆਂ ਜੜਾ ਕਿਹਨੇ ਪਟੀਆਂ ਪੁਰੇ ਕੇਸਰੀ ਝੰਡਾ ਕਿਹਨੇ ਲੜਾਇਆ ਦਿੱਲੀ ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਉਹਨਾਂ ਨੇ ਸਰ ਮੁਗਲਾਂ ਦੀਆਂ ਉਹਦੇ ਜੜਾ ਹਲਾਈਆਂ ਉਸ ਤੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਇਆ ਜਿਵੇਂ ਅੱਜ મોદી ਜੀ ਦੀ ਹਕੂਮਤ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਉਹਨਾਂ ਨੇ ਉਦੋਂ ਮੰਦਰਾ ਚ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ ਉੱਥੇ ਉਹਨਾਂ ਨੇ ਇੱਕ ਟਨ ਜੇ ਗੁਰਦੁਆਰੇ ਸੋਨਾ ਚੜ੍ਹਿਆ ਤੇ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨੇ ਚੜ੍ਹਿਆ ਇਹ ਰਾਜ ਖਾਲਸਾ ਰਾਜ ਸੀ ਉਹਨੂੰ ਅੱਜ ਆਪਾਂ ਜੇ ਗੱਲ ਕਰੀਏ RAM ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਤੇ ਸਾਡਾ ਸਰ ਹਰਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛਡਾਇਆ ਜਾਵੇ ਸਰ ਸਾਡਾ ਗੁਰਦੁਆਰਾ ਸਿੱਕਮ ਡਾਂਗ ਮਾਰਥ ਉੱਥੇ ਜਗ੍ਹਾ ਏ ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਉਹ ਛਡਾਇਆ ਜਾਵੇ ਗੁਰਦੁਆਰਾ ਮੰਗੂ ਮਾਰਥ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੂਰੀ ਦੇ ਵਿੱਚ ਇਹਨੂੰ ਸਰ ਛੜਾਇਆ ਜਾਵੇ ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਹੈ ਰੂਰਲ ਡਵੈਲਪਮੈਂਟ ਫਾਟਾ ਸਾਡਾ ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ ਆਮ ਬੰਦਿਆਂ ਨੇ ਚੱਲਣਾ ਉਹੋ ਜਿਹਾ ਪੈਸਾ ਸਾਡਾ ਜਿਹੜਾ ਜਰੂਰ ਜਾਵੇ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ ਅਲੱਗ-ਅਲੱਗ ਬੱਚੇ ਆ ਸਭ ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀ ਸਬ ਡੈੱਥ ਹੋਈ ਹੈ ਇਹਨਾਂ ਦੀ 91 ਕੈਨੇਡਾ ਦੇ ਵਿੱਚ ਹੋਈ ਆ 48 ਯੂਕੇ ਚਾ ਇਸੇ ਤਰੀਕੇ ਨਾਲ ਯੂਐਸਏ 36 ਆ ਤਕਰੀਬਨ 34 ਦੇਸ਼ ਨੇ ਬੜਾ ਧਿਆਨ ਨਾ ਦੇਖੇ ਬੱਚੇ ਪੜਨ ਜਾ ਰਹੇ ਆ ਉੱਥੇ ਪ੍ਰੋਬਲਮਸ ਕੀ ਆ ਰਹੀਆਂ ਕਿਉਂ ਇਹ ਹੋ ਇਨੀ ਡੈੱਟਸ ਜ਼ਿਆਦਾ ਵੱਧ ਗਈ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਆ ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਾਕੰਖਿਆਨ ਡੈਰਾ ਚਾਹੀਦਾ ਜਿਹੜੇ ਬੜੇ ਬੜੇ ਕੰਪਨੀਆਂ ਆ ਪੈਸਾ ਤਾਂ ਸਾਰਾ ਉਹਨਾਂ ਕੋਲ ਆ ਦਾਨੀ ਵਾਨੀ ਜਾਂ ਹੋਰ ਜਿਹਦੀ ਗੱਲ ਕਰੀਏ ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਆਪਾਂ ਬਜਟ ਕਹਾ ਪੇਸ਼ ਕਰਦੇ ਆਰੇ ਉਹਨਾਂ ਤੋਂ ਜਿਹੜਾ ਹੈ ਉਹ ਸਮਾਨ ਮਗਾਇਆ ਕਿ ਦੇਸ਼ ਚ ਵੰਡਿਆ ਜਾਵੇ ਉਹਨਾਂ ਤੋਂ ਵਾਪਸ ਲਿਆ ਜਾਵੇ ਜਿਹੜਾ ਕਿਸਾਨ ਕਿਉਂਕਿ ਮੈਂ ਚਿੰਤਾ ਤਾਂ ਜ਼ਾਹਿਰ ਕਰ ਰਿਹਾ ਮੈਂ ਪਹਿਲਾਂ ਵੀ ਇਸੇ ਤਰੀਕੇ ਨਾਲ ਪਹਿਲਾ ਸਪੀਕਰ ਸੀਗਾ 17 ਸਤੰਬਰ 20000 20 ਕੋਵਿਡ ਚ ਉਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲਓ ਕਿਸਾਨਾਂ ਨਾਲ ਗੱਲ ਕਰ ਲਓ ਕੋਈ ਤਕਲੀਫ ਨਾ ਆਏ ਹੁਣ ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਹੈ ਫ फेब्रुवारी ਚ ਆਉਣ ਦਾ ਸਰ ਮੈਂ ਤਾਂ ਪੰਜਾਬ ਤੋਂ ਆ ਮੈਂ ਚਿੰਤਾ ਜਹਾ ਹੈ ਤਾਂ ਕਰ ਰਿਹਾ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ ਪ੍ਰਾਈਮ ਮਿੰਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆ ਨਹੀਂ मेरी कोई तपस्या में कमी रह गई होगी जो ये बिल वापस लेने पड़ रहे हैं मंत्री जी बैठे हैं हमारे पार्लियामेंट फेयर मिनिस्टर सर अब भी टाइम है उनके साथ उनके लीडरों के साथ हमारी एक टीम को हमारे मंत्रियों को पंजाब में जाके उनसे तेरह से पहले उन्हें ना गल कर लेनी चाहिए है ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਾਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ ਨਜ਼ਾਰੇ ਹੋਣਗੇ ਬੜਾ ਔਖਾ ਹੁੰਦਾ ਉਹ ਕੰਮ 700 ਕਿਸਾਨ ਉਹ ਚ ਜਾਨ ਗਵਾ ਚੁੱਕਿਆ ਸੀ ਤੇ ਮੈਨੂੰ ਲੱਗਦਾ ਪ੍ਰਾਈਮ ਮਿਨਿਸਟਰ ਸਾਹਿਬ ਇਹ ਫੈਸਲਾ ਜ਼ਰੂਰ ਐਚਐਮ ਸਾਹਿਬ ਕਰਨਗੇ ਤੇ ਜਿੰਨਾ ਵੀ ਸਰ ਗੱਲ ਕਿੱਡੀ ਕਾ ਆਪਾਂ ਕਹੀ ਰਹੇ ਹਾਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ ਹੁਣ ਇਨਕਮ ਸਮਝ ਨਹੀਂ ਆਉਂਦੀ ਜੇ ਆਪਾਂ ਕਵਾਂਗੇ ਵੀ 1100 ਇਨਕਮ ਆ 2200 ਕਰਤੀ ਤਾਂ ਫਿਰ ਉਹ ਤਾਂ ਗੱਲ ਨਾ ਬਣੀ ਨਾ ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦੋ ਕੋਈ ਗੱਲ ਨਹੀਂ ਕਰਜਾ ਆਪਾਂ ਮੁਕਤ ਕਰਨ ਦੀ ਗੱਲ ਕਰਜਾ ਆਪਾਂ ਮaaf ਕਰ ਦਈਏ ਕਿੱਡੀ ਛੋਟੀ ਗੱਲਾਂ ਬੋਲੂ ਸਰ ਸਾਰੇ ਕਿਸਾਨ ਨੇ ਸਰਕਾਰ ਚਾਹੇ ਐਨਡੀਏ ਦੀ ਕਿਸਾਨ ਤਾਂ ਸਾਰੀਆਂ ਪਾਰਟੀਆਂ ਚ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨੇ ਗੱਲ ਕਰਕੇ ਵੀ ਸਾਰਾ ਕਰਜਾ ਜਿਹੜਾ ਕਿਸਾਨਾਂ ਦਾ ਮaaf ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਥੋੜੀ ਗੱਲ ਕਰਨੀਏ ਸਾਨੂੰ ਇਹ ਚ ਕੋਈ ਨਹੀਂ ਵੋਟਾਂ ਦੀ ਉਦੋਂ ਬਾਅਦ ਸਰ ਮੈਂ ਇੱਕ ਗੱਲ ਹੋਰ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ ਸਾਡੇ ਇੱਕ ਕਿਉਂਕਿ ਸਰ ਸਾਰੇ ਚਾਹੇ ਕੋਈ ਸਿੱਖ ਹੋਵੇ ਕੋਈ Hindu ਹੋਵੇ ਸਭ ਨੇ ਸਰ ਖੁਸ਼ੀ ਮਨਾਈਆ ਜੋ RAM ਜੀ RAM ਮੰਦਿਰ ਬਣਿਆ ਮੈਂ ਸਮਝਦਾ ਪੰਜਾਬ ਚ Hindu ਸਿੱਖ ਸਭ ਨੇ ਇਕੱਠੇ ਹੋ ਕੇ ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ ਔਰ ਇੱਕ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਨਾ ਕਿਉਂਕਿ ਜਦੋਂ ਵੀ ਤੁਹਾਨੂੰ ਯਾਦ ਆ ਵੀ ਜਦੋਂ ਬਾਵਰ ਬਾਵਰ ਨੇ ਸਾਰਾ ਕੁਝ ਕੀਤਾ ਸੀ ਸਰ ਬਾਵਰ ਦੇ ਰਾਜ ਦੇ ਵਿੱਚ ਮੰਦਰ ਤੋੜੇ ਗਏ ਗੁਰਦੁਆਰੇ ਤੋੜੇ ਗਏ ਉਸ ਤੋਂ ਬਾਅਦ ਸਰ ਲਾਲਾ ਦੌਲਤ ਰਾਏ ਇੱਕ ਕਿਤਾਬ ਉਹਨਾਂ ਦੀ ਉਹ ਚ ਉਹਨਾਂ ਨੇ ਕਿਹਾ ਵੀ ਇਹ ਇਤਿਹਾਸ ਦੱਸਦਾ Hindu ਕਤਰੇ ਕਤਰੇ ਨਾਲ ਭਰਿਆ ਹੋਇਆ ਹੈ ਪਰ ਬੁੱਲੇ ਸ਼ਾ ਇਹ ਵੀ ਕਿ ਅੱਗੇ ਉਹਨਾਂ ਨੇ ਇਸ ਗੱਲ ਦਾ ਪ੍ਰਣਾਮ ਦਿੱਤਾ ਏ ਵੀ ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਨਾ ਮੰਦਰ ਹੁੰਦੇ ਨਾ ਗੈਤਰੀ ਮੰਤਰ ਹੁੰਦਾ ਨਾ ਗੁਰਦੁਆਰੇ ਹੁੰਦੇ ਨਾ ਆਸਾ ਦੀ ਵਾਰ ਹੁੰਦੀ ਇਹ ਸਰ ਛੋਟੀ ਗੱਲ ਨਹੀਂ ਗਈ ਇਹ ਮੈਂ ਗੱਲ ਤਾਂ ਕਰ ਰਿਹਾ ਮੈਂ ਅੱਗੇ ਜੋੜਦਾ ਤੁਹਾਡੀ ਇਹ ਗੱਲ ਉਦੋਂ ਬਾਅਦ ਸਰ ਜਦੋਂ ਮੁਗਲ ਰਾਜ ਦੀਆਂ ਜੜਾ ਪੱਟੀਆਂ ਮੁਗਲ ਰਾਜ ਦੀਆਂ ਜੜਾ ਕਿਹਨੇ ਪੱਟੀਆਂ ਉਰੇ ਕੇਸਰੀ ਝੰਡਾ ਕਿਹਨੇ ਲੜਾਇਆ ਦਿੱਲੀ 'ਚ ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਉਹਨਾਂ ਨੇ ਸਰ ਮੁਗਲਾਂ ਦੀਆਂ ਉਹਦੇ ਜੜਾਂ ਹਲਾਈਆਂ ਉਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਇਆ ਜਿਵੇਂ ਅੱਜ ਮੋਦੀ ਜੀ ਦੀ ਹਕੂਮਤ ਆ ਚਲੋ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ ਸਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਉਹਨਾਂ ਨੇ ਉਦੋਂ ਮੰਦਰਾ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ ਉੱਥੇ ਉਹਨਾਂ ਨੇ ਇੱਕ ਟਨ ਜੇ ਗੁਰਦੁਆਰੇ ਸੋਨਾ ਚੜਿਆ ਤੇ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨਾਂ ਨੇ ਚੜਾਇਆ ਇਹ ਰਾਜ ਆ ਜੇ ਹੁਣ RAM ਮੰਦਰ ਸਾਡੇ ਨੇ ਸਾਰਿਆਂ ਦੇ ਆ ਜੇ ਉਹ ਬਣਿਆ 550 ਸਾਲ ਬਾਅਦ ਸਰ ਸਾਡੇ ਗੁਰਦੁਆਰੇ ਕਿਉਂਕਿ RAM ਰਾਜ ਖਾਲਸਾ ਰਾਜ ਸੀ ਉਹਨੂੰ ਅਜਾਪਾ ਜੇ ਕੱਲ ਕਰੀਏ RAM ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਮੈਂ ਇਹ ਵੀ ਵਧਾਈ ਦਿੰਨਾ ਸਾਡਾ ਕਰਤਾਰਪੁਰ ਸਰ ਕਾਡਰ ਖੋਲਿਆ ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਗਰਤਾਰਪੁਰ ਸਕੋਰੀਡੋਰ ਖੁੱਲਿਆ ਸੀ ਗੁਰਦੁਆਰੇ ਜਾ ਸਕੀਏ ਉਹਦੀ ਵੀ ਮੁਬਾਰਕ ਆ ਤੇ ਸਾਡਾ ਸਰ ਹਰ ਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛੁਡਾਇਆ ਜਾਵੇ ਸਰ ਸਾਡਾ ਗੁਰਦੁਆਰਾ ਸਿੱਕਮ ਚ ਡਾਂਗ ਮਾਰਚ ਉੱਥੇ ਜਗ੍ਹਾ ਏ ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ ਉਹ ਛੁਡਾਇਆ ਜਾਵੇ ਗੁਰਦੁਆਰਾ ਮੰਗੂ ਮੱਠ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੂਰੀ ਦੇ ਵਿੱਚ ਇਹਨੂੰ ਸਰ ਛੜਾਇਆ ਜਾਵੇ ਇਹ ਤਾਂ ਹੀ ਇਹ ਲੱਗੂਗਾ ਵੀ ਸਭ ਦੇ ਲਈ ਇਹ ਜਿਹੜਾ ਰਾਜ ਆ ਇਹ ਸਭ ਦੇ ਲਈ ਆ ਇੱਕ ਦੋ ਗੱਲਾਂ ਸਰ ਮੈਂ ਹੋਰ ਕਰਕੇ ਮੈਂ ਆਪਣੀ ਜਗ੍ਹਾ ਲਵਾਂਗਾ ਉਹਦੇ ਵਿੱਚ ਸਰ ਕੀ ਆ ਅੱਜ ਇਹ ਮੈਂ ਇਹਨੂੰ ਮਜ਼ਾਕ ਚ ਨਹੀਂ ਬਜਟ ਦੇ ਵਿੱਚ ਸਰ ਆਪਾਂ ਇਨ ਟਰਮ ਬਜਟ ਆ ਮੈਂ ਮੰਨ ਗਿਆ ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ ਪਰ ਜਿਹੜੇ ਸੂਬੇ ਆ ਜਿਹੜੀਆਂ ਸਟੇਟਸ ਨੇ ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ ਕਿਸ ਦਾ ਪਹਿਲਾ ਕਿਸ ਦਾ ਦੂਜਾ ਉਹ ਕਿਸੇ ਤੱਕ ਇਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ ਕਈਆਂ ਦੇ ਆਉਣੇ ਆ ਉਹ ਕਿਵੇਂ ਚੱਲਣਗੀਆਂ ਤੇ ਦੂਜੀ ਗੱਲ ਮੈਂ ਕਹਾਂ ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ ਕੋਈ ਗਲਤੀ ਵੀ ਹੋ ਸਕਦੀ ਆ ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ ਉਹਨਾਂ ਰੂਰਲ ਡਿਵੈਲਪਮੈਂਟ ਫਾਡਾ ਸਾਡਾ ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ ਆਮ ਬੰਦਿਆਂ ਨੇ ਚੱਲਣਾ ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਨਾਲ ਹੀ ਮੈਂ ਕਹਿਣਾ ਚਾਹੁੰਨਾ ਉਹ ਜਿਆ ਪੈਸਾ ਸਾਡਾ ਜਿਹੜਾ ਦੂਰ ਜਾਵੇ ਦੂਜਾ ਸਰ ਮੈਂ ਆਪਣੀ ਕੌਂਸੀਅੰਸੀ ਚ ਗੱਲ ਕਰਾਂ ਤਾਂ ਐਮ ਐਸ ਐਮ ਹੀ ਆ ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ ਕੰਮ ਛੋਟੀ ਇੰਡਸਟਰੀ ਦਿੰਦੀ ਆ ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ ਇੰਪੋਰਟ ਹੁੰਦਾ ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ ਸਰ ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ ਉਹ 45 ਦਿਨਾਂ ਚੋਂ ਦਾ ਹੱਲ ਹੋ ਜਾਏਗਾ ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ 45 ਦਿਨਾਂ ਦੇ بجائے ਉਹਦੇ ਵਿੱਚ 100 80 80 2 200 ਦਿਨ ਜਿਹੜੇ ਲੱਗਦੇ ਆ ਉਹਦੇ ਬਾਰੇ ਉਹਨਾਂ ਦਾ ਜ਼ਰੂਰ ਕਿਉਂਕਿ ਉਹਨਾਂ ਨੇ ਉਹਨਾਂ ਕੀ ਪੈਸਾ ਕਮਾਉਣਾ ਹੁੰਦਾ ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ ਇਸ ਕਰਕੇ ਐਮ ਐਸ ਐਮਈ ਦਾ ਬਹੁਤ ਜ਼ਰੂਰੀ ਆ ਕਿਸਾਨ ਉਰੇ ਨਾ ਆਉਣ ਉਹਨਾਂ ਦੀ ਯੂਥ ਸਰ ਇੱਕ ਮੈਂ ਇੱਕ ਅੰਕੜਾ ਮੈਂ ਤੁਹਾਨੂੰ ਦਿਖਾਉਣਾ ਸਰ ਇਹ ਉਹਦੇ ਵਿੱਚ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਅਰਗੇ ਜਿਹੜੇ ਉੱਥੇ ਬੈਠੇ ਆ ਸਰ ਇਹ ਪਾਰਲੀਮੈਂਟ ਦੇ ਚੀ ਇੱਕ ਜਵਾਬ ਆਇਆ ਸਰ ਇਹ 2 2 2024 ਚ ਇੱਥੇ ਹੀ ਸਰ ਟੋਟਲ ਜਿਹੜੇ ਬੱਚੇ ਨੇ 402 ਸਰ 403 403 ਚ 403 ਅਲੱਗ-ਅਲੱਗ ਬੱਚੇ ਆ ਸਰ ਇਹ ਵਿਦੇਸ਼ਾਂ ਦੇ ਵਿੱਚ ਫਾਰਨ ਕੰਟਰੀ ਸਰ ਡੈਥ ਹੋਈ ਆ ਇਹਨਾਂ ਦੀ ਸਭ ਤੋਂ ਵੱਧ ਜਿਹੜੀ ਡੈਥ ਆ ਤਕਰੀਬਨ ਸਰ ਉਹ 91 ਕੈਨੇਡਾ ਦੇ ਵਿੱਚ ਹੋਈ ਆ 48 ਯੂਕੇ ਚ ਆ ਇਸੇ ਤਰੀਕੇ ਨਾਲ ਯੂਐਸਏ 36 ਆ ਇਹ ਸਰ ਤਕਰੀਬਨ 34 ਦੇਸ਼ ਨੇ ਸਰ ਇਹ ਬਹੁਤ ਜ਼ਰੂਰੀ ਆ ਸਰਕਾਰ ਬੜਾ ਧਿਆਨ ਨਾ ਦੇਖੇ ਬੱਚੇ ਪੜਨ ਜਾ ਰਹੇ ਆ ਉੱਥੇ ਪ੍ਰੋਬਲਮਸ ਕੀ ਆ ਰਹੀਆਂ ਕਿਉਂ ਇਹ ਹੋ ਇਨੀ ਡੈਟਸ ਜ਼ਿਆਦਾ ਵੱਧ ਗਈ ਇਹਦੇ ਲਈ ਸਰਕਾਰ ਬਹੁਤ ਜ਼ਰੂਰੀ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ ਕਿਉਂਕਿ ਉਹ بڑے ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਆ ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਕੂਨ ਖਿਆਨ ਦੇਣਾ ਚਾਹੀਦਾ ਅਖੀਰ ਸਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਬੜੀਆਂ ਬੜੀਆਂ ਸਰ ਬਜਟ ਆਪਣੇ ਚ ਤਾਂ ਕੁਝ ਵੀ ਨਹੀਂ ਜਿਹੜੇ ਬੜੇ-ਬੜੇ ਕੰਪਨੀਆਂ ਐ ਪੈਸਾ ਤਾਂ ਸਾਰਾ ਉਹਨਾਂ ਕੋਲ ਆਦਾਨੀ-ਵਾਨੀ ਜਾਂ ਹੋਰ ਜਿਹਦੀ ਗੱਲ ਕਰੀਏ ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਆਪਾਂ ਬਜਟ ਕਾਹਾਂ ਪੇਸ਼ ਕਰਦੇ ਹਾਂ ਔਰੇ ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮਗਾਇਆ ਕਿ ਦੇਸ਼ 'ਚ ਵੰਡਿਆ ਜਾਵੇ ਉਹਨਾਂ ਤੋਂ ਵਾਪਸ ਲਿਆ ਜਾਵੇ ਫੇਰ ਅਖੀਰ 'ਚ ਫੇਰ ਅਖੀਰ 'ਚ ਕਿਸਾਨਾਂ ਦਾ ਹਰ ਹਾਲ ਸਰ ਅਸੀਂ ਇੱਕ-ਇੱਕ ਸਾਲ ਕਿਸਾਨਾਂ ਲਈ ਧਰਨੇ ਤੇ ਬੈਠੇ ਸੀ ਤੇ ਹੁਣ ਇਹ ਜ਼ਿੰਮੇਵਾਰੀ ਥੋੜੀ ਆ ਦੁਬਾਰਾ ਸਾਨੂੰ ਕਿਸਾਨਾਂ ਲਾਂਬਾ ਨਾ ਦੇ ਦੇਣ ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸੰਭਿਆ ਜਾਵੇ ਉਹ ਨਹੀਂ ਸਰ ਵੀ ਠੰਡ ਚਰੇ ਬੈਠਣ ਤੇ ਆਪਾਂ ਉਹਨਾਂ ਦੀ ਸ਼ਹਾਦਤਾਂ ਹੋਣ ਦੀਏ ਉਹਦਾ ਕੋਈ ਫਰਕ ਨਹੀਂ ਅੱਜ ਵੀ ਉਹ ਵਿਚਾਰੇ ਮਾਪੇ ਜਿਹੜੇ ਉੜੀਕ ਦੇ ਆਪਣੇ ਬੱਚਿਆਂ ਨੂੰ ਕਿਸਾਨਾਂ ਨਾਲ ਜ਼ਿਆਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜਿਆਦਾ ਜ਼ਿਆਦਾ ਗੱਲ ਕਰਨ ਜੋ ਵੀ ਉਹਨਾਂ ਨੂੰ ਚਾਹੀਦਾ ਉਹਨਾਂ ਨਾਲ ਉਹਨਾਂ ਦਾ ਸ਼੍ਰੀਮਤੀ ਨਵਨੀਤ ਕਾਨਾ ਜੀ ਇਨਕਮ ਡਬਲ ਕੀਤੀ ਜਾਵੇ ਐਮਐਸਪੀ ਦਿੱਤੀ ਜਾਵੇ ਇਹ ਸਰ ਮੌਕਾ ਏ ਫੇਰ ਨਾ ਕਿਉ ਫੇਰ ਨਾ ਕਿਉ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੀ ਠੀਕ ਸਾਨੂੰ ਅਧਿਖਵਾਦੇ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਦੇਸ਼ ਚ ਚੁਰਾ ਗਿਆ ਕੁਝ ਸਮਝਦਾ ਅਸੀਂ ਪਹਿਲਾ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ ਸਰ ਪਹਿਲਾ ਬਾਰਡਰ ਤੇ ਅਸੀਂ ਬਹੁਤ ਔਖੇ ਆ ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ ਇਹ ਬਾਰ ਬਾਰ ਮੌਕੇ ਨਹੀਂ ਆਉਂਦੇ ਅੱਜ ਸਾਡੀ ਲੋੜ ਆ ਅਸੀਂ ਕਦੇ ਪਿੱਛੇ ਹਟੇ ਆ ਪੰਜਾਬ ਜਾਨਾ ਦੇਣੋਂ ਸਰ ਕਦੇ ਢਿੱਡ ਭਰਨੋਂ ਅੱਜ ਜੇ ਸਾਨੂੰ ਲੋੜ ਪੈ ਗਈ ਤਾਂ ਅੱਜ ਦੇਸ਼ ਸਾਡੇ ਨਾਲ ਖੜੇ ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਟਾਈਮ ਦਿੱਤਾ ਧੰਨਵਾਦ ਥੈਂਕ ਯੂ ਸਰ